ਤੈਨੂੰ ਪੁਲਿਸ ਬਸ ਮੈਂ ਜੇਲ੍ਹ ਵਿੱਚ ਗਿਆ ਨਾ, ਜੇ ਮੈਂ ਮਰ ਵੀ ਗਿਆ, ਬਸ ਆਹ ਗੱਲ ਕਹਿ ਦਿਓ, ਮੈਨੂੰ ਸਿੰਘੂ ਬਾਰਡਰ ਮੈਨੂੰ ਸਿੰਘੂ ਬਾਰਡਰ ਤੇ ਕੋਈ ਕਿਸਾਨ ਆਗੂ ਲੈਣ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਆਪਣੇ punjab ਦੇ ਉੱਤੇ ਇਸ ਟਾਈਮ ਕੀ ਸਥਿਤੀ ਬਣੀ ਹੋਈ ਹੈ, ਉਸ ਦੇ ਚੱਲਦੇ ਚਮਕੌਰ ਸਾਹਿਬ ਸਾਡੀ ਕੱਲ ਭਾਈ ਹਰਜਿੰਦਰ ਸਿੰਘ ਜੀ ਨਾਲ ਗੱਲ ਹੋਈ ਸੀਗੀ। ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਨਾ ਸਾਨੂੰ ਰਾਸ਼ਨ ਦੀ ਲੋੜ ਹੈ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਜੇ ਸਾਨੂੰ ਲੋੜ ਹੈ ਤਾਂ ਸਾਨੂੰ ਬੋਰੀਆਂ ਦੀ ਲੋੜ ਹੈ, ਜਾਂ ਬੋਰੀਆਂ ਦੀ ਲੋੜ ਹੈ ਜਾਂ ਫਿਰ ਸਾਨੂੰ ਲੋਕਾਂ ਦੀ ਲੋੜ ਹੈ। ਉਸ ਦੇ ਚੱਲਦਿਆਂ ਅੱਜ ਸਵੇਰੇ ਅਸੀਂ ਨੌਜਵਾਨਾਂ ਨੂੰ ਮੈਸੇਜ ਪਾਇਆ ਸੀਗਾ। ਉਹੀ ਨੌਜਵਾਨ ਇੱਕ ਵਾਰ ਦਿਖਾ ਦਿਓ, ਜਿਹਨੂੰ ਸਾਡੀ ਸਰਕਾਰਾਂ ਕਹਿੰਦੀਆਂ ਸਾਡੇ punjab ਦੇ ਨੌਜਵਾਨਾਂ ਨੂੰ ਇਹ ਤਾਂ ਨਸ਼ਿਆਂ ਕਰਦੇ ਐ, ਉਗਰਵਾਦੀ ਖਾਈ ਐ। ਉਹੀ ਨੌਜਵਾਨ ਨੇ ਅੱਜ ਦੇਖ ਲਓ ਜਿਹੜੇ ਅੱਜ ਰਾਸ਼ਨ ਲੈ ਕੇ ਪਹੁੰਚੇ ਐ। ਸਭ ਤੋਂ ਪਹਿਲਾਂ ਧੰਨਵਾਦ ਕਰਾਂਗੇ ਆਪਣਾ ਸੁਸ਼ੀਲ ਅੰਕਲ ਜੀ ਦਾ। ਬਾਈ ਇਹਨਾਂ ਦੀ ਗੱਡੀ ਹੈ ਸਾਰੀ, ਬਿਨਾਂ ਕਿਸੇ ਇੱਕ ਰੁਪਈਆ ਲਿੱਤੇ ਦੇ ਤਾਂ ਲੋਕ ਹੁੰਦੇ ਆ ਬਾਈ, ਮੈਨੂੰ ਪਹਿਲਾਂ ਪੈਸੇ ਦੇ, ਮੈਂ ਗੱਡੀ ਤਾਂ ਲੈ ਕੇ ਜਾਊਂਗਾ। ਇੱਕ ਠੋਕ ਕੇ ਕਹਿੰਦੇ ਇੱਕ ਰੁਪਈਆ ਨਹੀਂ ਲਿੱਤਾ, ਆਪਣੀ ਗੱਡੀ ਆਪਣੇ ਆਪ ਲੈ ਕੇ ਆਏ। ਇਹਨਾਂ ਨੂੰ ਇੱਕ ਵਾਰ ਕਿਹਾ punjab ਬਚਾਉਣਾ, ਕਹਿੰਦੇ ਚਲੋ ਜਿੱਥੇ ਜਾਣਾ ਮੈਂ ਨਾਲ ਚੱਲੂੰਗਾ। ਇੱਕ ਵਾਰ ਗੱਡੀ ਦਿਖਾ ਦਿਓ। ਆ ਸਾਰੇ ਨੌਜਵਾਨ ਵੀਰ ਆਪਣੇ ਵਿਚਕਾਰ ਆਪਣਾ ਬਾਈ ਹੈ ਨਹੀਂ ਇੱਕ, ਉਹਨਾਂ ਵੇ- ਸਾਰਿਆਂ ਵੱਲੋਂ ਸੇਵਾ ਪਾਈ ਗਈ ਹੈ ਚੰਡੀਗੜ੍ਹ ਸਿਵਲ ਡਿਫੈਂਸ ਵਲੰਟੀਅਰ, ਚਾਹੇ ਆਪਣੇ ਵਿੱਚ ਓਮ ਬਾਈ ਹੋਣ, ਰਿਸ਼ੀ ਬਾਈ ਹੋਣ, ਚਾਹੇ ਆਪਣੇ ਰਾਣਾ ਜੀ ਹੋਣ, ਚਾਹੇ ਆਪਣੇ ਦਿੱਤਿਆ ਬਾਈ ਹੋਏ, ਚਾਹੇ ਆਰੀਅਨ ਜੀ ਹੋਏ। ਮੇਰੀ ਸਾਰੇ punjab ਵਾਸੀਆਂ ਨੂੰ ਬੇਨਤੀ ਹੈ ਯਾਰ, ਘਰੇ ਨਾ ਬੈਠੋ ਹੁਣ, ਹੁਣ punjab ਬਚਾ ਲਈਏ। ਹੁਣ ਬਚਾਉਣ ਦਾ ਮੌਕਾ, ਬਾਅਦ ਚ ਪਤਾ ਨਹੀਂ ਕਦੋਂ ਸੇਵਾ ਕਰਨ ਦਾ ਮੌਕਾ ਮਿਲੇ। ਹੁਣ ਸੇਵਾ ਮਿਲਦੀ ਹੈ, ਸੇਵਾ ਕਰ ਲਓ। ਧੰਨਵਾਦ ਸਾਰਿਆਂ ਦਾ।